ਹੈਲੋ ਗਾਇਸ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਗਾਇਸ। ਤੋਂ ਈਵਨਿੰਗ ਦਾ ਟਾਈਮ ਹੋ ਚੁੱਕਿਆ ਵਾ ਤੇ ਬਹੁਤ ਦਿਨ ਬਾਅਦ ਵਲੌਗ ਬਣਾਉਣ ਲੱਗੇ ਆ ਗਾਇਸ। ਤੇ ਕਾਫੀ ਬਿਜ਼ੀ ਸੀਗੇ ਕਿਉਂਕਿ ਪਿੰਡ ਆ ਗਏ ਸੀਗੇ ਤੇ ਪਿੰਡ ਬਹੁਤ ਹੀ ਕੰਮ ਸੀਗਾ, ਸਫਾਈਆਂ ਕਰਨ ਵਾਲੀਆਂ ਸੀ। ਕਾਫੀ ਦਿਨਾਂ ਬਾਅਦ ਆਏ ਸੀ ਤਾਂ ਕਰਕੇ ਗਾਇਸ, ਤੇ ਬਹੁਤ ਜ਼ਿਆਦਾ ਕੰਮ ਸੀ ਤੇ ਸਫਾਈਆਂ ਕੀਤੀਆਂ ਤੇ ਟੈਰਸ ਦੀ ਸਫਾਈ ਰਹਿੰਦੀ ਆ ਹਜੇ ਗਾਇਸ। ਬਾਕੀ ਸਾਰੀਆਂ ਸਫਾਈਆਂ ਹੋ ਗਈਆਂ ਆਪਣੀਆਂ ਤੇ ਹੁਣ ਆਪਾਂ ਵਲੌਗ ਹੀ ਬਣਾਇਆ ਕਰਨੇ ਨੇ। ਫ੍ਰੀ ਹੋ ਗਏ ਆ ਕਿਉਂਕਿ ਕੰਮ ਸਾਰੇ ਖਤਮ ਹੋ ਗਏ ਆ, ਵਲੌਗਿੰਗ ਕਰਿਆ ਕਰਨੀ ਆ। ਤੇ ਹੋਰ ਗਾਇਸ, ਤੁਹਾਨੂੰ ਦਿਖਾਉਂਦੇ ਆ ਡੋਸਨ ਕੋਠੇ ਦੇ ਉੱਪਰ ਘੁੰਮ ਰਹੀ ਹੈ ਕਿਉਂਕਿ ਸ਼ਾਮ ਨੂੰ ਗਾਇਸ ਬਾਹਰ ਨਿਕਲਣਾ ਚਾਹੀਦਾ। ਐਨੀ ਟਾਈਮ ਏਸੀ 'ਚ ਬੈਠਣਾ ਸਰੀਰ ਲਈ ਸਹੀ ਨਹੀਂ ਹੈਗਾ ਤੇ ਸ਼ਾਮ ਨੂੰ ਫਿਰ ਮੈਂ ਤੇ ਡੋਸਨ ਬਾਹਰ ਆ ਜਾਂਦੇ ਹੁੰਦੇ ਆ। ਦੇਖੋ, ਆਹ ਦੇਖੋ ਡੋਸਨ, ਡੋਸਨ, ਡੋਸਨ।
ਚੈਨਲ ਬਣਾਇਆ ਤੇ ਸਾਨੂੰ ਕੁਝ ਇੰਨੀ ਨੌਲੇਜ ਨਹੀਂ ਹੈਗੀ ਤੇ ਇਹ ਮੇਰਾ ਦਿਓਰ ਹੈ ਛੋਟਾ ਤੇ ਇਹ ਦੱਸਦਾ ਨਹੀਂ ਹੈਗਾ ਗਾ ਕਿੱਦਾਂ ਬਣਾਉਣਾ। ਇਹਦੀ ਹੁਣ ਆਪਾਂ ਬਾਂਹ ਬਣਾਉਣ ਲੱਗੇ ਆਂਗੇ। ਇਹ ਬਹੁਤ ਇਹਦੀ ਚੜਾਈ ਹੈ YouTube ਤੇ, ਬੜਾ ਹੀ ਫੇਮਸ ਹੋਇਆ ਵਾ। ਇਹਨੂੰ ਇਨਕਮ ਵੀ ਆਉਂਦੀ, ਇਹਨੂੰ ਬਟਨ ਵੀ ਮਿਲਿਆ ਹੋਇਆ, ਪਰ ਇਹ ਦੱਸਦਾ ਨਹੀਂ ਕਿੱਦਾਂ YouTube ਚੜਾਈ ਕਰਨੀ ਹੈ।
ਇਹ ਤੇਜ਼ ਬੜਾ ਬਣਦਾ ਹੈ।
ਤੇਜ਼ ਬੜਾ ਬਣਦਾ, ਇਹ ਦੱਸਦਾ ਹੀ ਨਹੀਂ ਹੈਗਾ। ਆਪਦਾ ਫੇਸ ਹਾਈਡ ਕਰਦਾ ਪਿਆ ਕਿਤੇ ਭਾਬੀ ਮੇਰੇ ਚੈਨਲ ਮਤਲਬ ਕਿ ਉਹ ਨਾ ਕਰ ਲਵੇ, ਗਰੋ ਨਾ ਹੋ ਜਾਵੇ ਭਾਬੀ ਕਿਤੇ YouTube ਤੇ।
ਗਾਇਸ, ਆਪਾਂ ਖੇਤ ਪਹੁੰਚ ਚੁੱਕੇ ਆ। ਪਿੱਕਅਪ ਬਲੈਰੋ ਗਾਇਸ, ਆਪਣੀ ਪਿੱਕਅਪ ਬਲੈਰੋ ਦੇਖ ਸਕਦੇ ਹੋ ਗਾਇਸ। ਸਾਨੂੰ ਇੱਥੋਂ ਤੱਕ ਲੈ ਕੇ ਆਈ ਜੰਗਲਾਂ ਦੇ ਵਿੱਚ ਦੀ, ਰੁਕਦੀ ਨਹੀਂ ਹੈਗੀ ਗੱਡੀ। ਗਾਇਸ ਦੇਖੋ, ਹੁਣ ਅੱਗੇ ਵਧਦੇ ਹਾਂ ਆਪਾਂ ਡੋਸਨ ਬੇਬੀ ਨੂੰ ਲੈ ਕੇ। ਗਾਇਸ, ਫਾਦਰ ਸਾਹਿਬ ਬੈਠੇ ਨੇ ਸਾਡੇ, ਫਾਦਰ ਇਨ ਲਾਅ। ਡੋਸਨ, ਦੇਖੋ ਗਾਇਸ, ਡੋਸਨ ਖੇਡ ਰਹੀ ਹੈ। ਡੋਸਨ, ਰੋੜੇ ਨਾ ਖਾਣ ਲੱਗ ਜਿਓ ਡੋਸਨ ਜਾਨੂ। ਓ, ਇਹ ਕੀ ਹੁੰਦਾ ਪਿਆ ਡੋਸਨ? ਓ, ਨਿੱਕੀ ਨਿੱਕੀ ਐਕਟੀਵਿਟੀ ਗਾਇਸ ਡੋਸਨ ਕਰ ਰਹੀ ਹੈ। ਗਾਇਸ ਦੇਖੋ ਸਾਡੇ ਪਿੰਡ ਦਾ ਮਾਹੌਲ। ਕੋਠੇ ਤੇ ਸਾਡੇ ਸਫਾਈ ਰਹਿੰਦੀ ਕਰਨ ਵਾਲੀ, ਡੋਸਨ ਦੀ ਗੱਡੀ। ਤੇ ਦੇਖੋ ਗਾਇਸ, ਟੈਰਿਸ ਸਫਾਈ ਕਰਾਂਗੇ, ਵਲੌਗ ਬਣਾਵਾਂਗੇ ਉਹ ਵੀ ਆਪਾਂ ਗਾਇਸ। ਤੇ ਦੇਖੋ ਸਾਹਮਣੇ ਹਰਿਆਲੀ, ਪਿੰਡ ਸਾਡਾ ਬਹੁਤ ਵਧੀਆ ਗਾਇਸ। ਤੇ ਗਾਇਸ ਤੁਹਾਨੂੰ ਦੱਸਣਾ ਸੀ ਕਿ ਸਾਡੇ ਪਿੰਡ ਪਾਣੀ ਵੀ ਆ ਗਿਆ ਦਰਿਆ ਵਿੱਚ, ਦਰਿਆ ਤੋਂ ਪਾਣੀ ਬਾਹਰ ਨਿਕਲ ਆਇਆ ਗਾਇਸ। ਤੇ ਅਜੇ ਤੱਕ ਤਾਂ ਵਾਹਿਗੁਰੂ ਦੀ ਕਿਰਪਾ ਘਰ ਤੱਕ ਨਹੀਂ ਆਇਆ, ਪਰ ਆ ਵੀ ਸਕਦਾ ਏ ਕਿਉਂਕਿ ਖੇਤਾਂ 'ਚ ਆ ਗਿਆ ਗਾਇਸ ਆਪਣੇ ਪਾਣੀ। ਤੇ ਬਾਕੀ ਗਾਇਸ ਤੁਹਾਨੂੰ ਦਿਖਾਣੇ ਆ ਇੱਧਰਲਾ ਏਰੀਆ ਘਰ ਦੀ ਪਿਛਲੀ ਸਾਈਡ ਗਾਇਸ, ਆ ਮੀਂਹ ਆਇਆ ਹੋਇਆ, ਪਾਣੀ ਦਾ ਖੜ ਜਾਂਦਾ ਏ। ਇਹ ਆਪਾਂ ਸਫਾਈ ਕਰਨੀ ਆ। ਗਾਇਸ ਦੇਖੋ, ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਉਧਰ ਨਾਲ ਹੀ ਗਾਇਸ ਮੰਦਿਰ ਆ। ਦੇਖੋ ਸਾਹਮਣੇ ਘਰ ਦੇ ਕੋਲ ਮੰਦਿਰ ਆ ਤੇ ਇੱਧਰ ਦੇਖੋ ਗਾਇਸ ਘਰ, ਸਾਹਮਣੇ ਆਪਣਾ ਘਰ ਆ। ਇੱਧਰ ਨੀਚੇ ਜਾ ਕੇ ਇਹ ਆਪਣੇ ਟੈਰੇਸ ਤੇ ਟੈਰੇਸ ਏਰੀਆ। ਤੇ ਗਾਇਸ ਇਹ ਆਪਾਂ ਗਮਲੇ ਲਾਏ ਸੀਗੇ, ਫਲਾਵਰਸ ਲਾਏ ਸੀ ਤੇ ਉਹਦੇ ਵਿੱਚ ਆਪਾਂ ਟਮਾਟਰ ਲਾਏ ਸੀ ਗਾਇਸ। ਜ਼ਿਆਦਾ ਬਾਰਿਸ਼ ਆਉਣ ਕਾਰਨ ਮੀਂਹ ਨਾਲ ਖਰਾਬ ਹੋ ਗਿਆ ਦੇਖੋ, ਤੇ ਦੁਬਾਰਾ ਲਾਵਾਂਗੇ ਗਾਇਸ ਆਪਾਂ।
ਲੈ।
ਡਾਸਨ, ਓਏ ਰੋਜ਼ ਡਾਸਨ, ਚਾਚੂ ਕਿੱਥੇ ਹੈ? ਡਾਸਨ, ਓਏ ਡਾਸਨ, ਚਾਚੂ ਕਿੱਥੇ?
ਦੱਸ।
ਚਾਚੂ ਡਾਸਨ, ਰੋਜ਼ ਡਾਸਨ, ਡਾਸਨ ਦੇ ਚਾਚੂ ਕਿੱਥੇ?
ਤੈਨੂੰ ਪਤਾ ਹੀ ਨਹੀਂ। ਇੱਧਰ ਵੇਖ ਮੇਰੇ ਵੱਲ, ਇੱਧਰ। ਓ ਇੱਧਰ ਤੇ ਵੇਖ ਲੈ। ਆ ਵੇਖ, ਪਤਾ ਲੱਗ ਗਿਆ, ਪਤਾ ਲੱਗ ਗਿਆ। ਨਿੱਕੀ।
ਦਾ ਟਾਈਮ ਹੋ ਚੁੱਕਿਆ ਏ ਤੇ ਆਪਣਾ ਫੇਸ ਦਾ ਵੀ ਵਰਕਆਊਟ ਹੋ ਗਿਆ ਤੇ ਬਾਡੀ ਦਾ ਵੀ ਵਰਕਆਊਟ ਹੋ ਗਿਆ ਏ। ਵਰਕਆਊਟ ਕਰਨ ਤੋਂ ਬਾਅਦ ਮੈਂ ਅੱਧੇ ਘੰਟੇ ਬਾਅਦ ਪੀਣੀ ਆ ਲੱਸੀ, ਕਿਉਂਕਿ ਮੈਂ ਕੋਈ ਸਪਲੀਮੈਂਟ ਨਹੀਂ ਲੈਂਦੀ ਹੈਗੀ ਗੀ, ਨਾ ਕੋਈ ਜਿਮ ਦਾ ਮਤਲਬ ਕਿ ਉਹ ਕਰਦੀ ਆ, ਜਿਮ ਦਾ ਕੋਈ ਪ੍ਰੋਡਕਟ ਯੂਜ਼ ਕਰਦੀ ਆ, ਨਾ ਕੋਈ ਮੈਂ ਸਪਲੀਮੈਂਟ ਲੈਂਦੀ ਆ weight loss ਲਈ। ਆਪਾਂ ਪੀ ਲਈ ਗਾਇਸ ਲੱਸੀ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਟੈਰਿਸ ਤੇ, ਕਿਉਂਕਿ ਈਵਨਿੰਗ ਦਾ ਟਾਈਮ ਆ ਤੇ ਥੋੜਾ ਘੁੰਮਾਂਗੇ ਹਨਾ, ਤੇ ਥੋੜਾ ਵਰਕਆਊਟ ਤੇ ਗਾਇਸ ਥੋੜਾ ਵਰਕਆਊਟ ਹੋਰ ਹੋ ਜਾਏਗਾ। ਤੇ ਫਿਰ ਉਸ ਤੋਂ ਬਾਅਦ ਡਾਸਨ ਨੂੰ ਆਪਾਂ ਖਵਾਉਂਦੇ ਆ ਦਲੀਆ ਬਣਾ ਕੇ, ਕਿਉਂਕਿ ਸ਼ਾਮ ਨੂੰ ਡਾਸਨ ਦਲੀਆ ਖਾਂਦੀ ਆ, ਮਾਰਨਿੰਗ ਟਾਈਮ ਡਾਸਨ ਦਹੀਂ ਨਾਲ ਰੋਟੀ ਖਾਂਦੀ ਹੈ। ਬਸ ਆਪਾਂ ਚੱਲਦੇ ਆ ਟੈਰਿਸ ਤੇ ਲੱਸੀ ਪੀ ਕੇ। ਦੇਖੋ ਜੀ ਗਾਇਸ, ਆ ਜੱਗ ਭਰਿਆ ਸੀ ਪੂਰਾ ਪੂਰਾ, ਪੀਣਾ ਹੈ ਵਰਕਆਊਟ ਤੋਂ ਬਾਅਦ ਲੱਸੀ ਦਾ। ਠੀਕ ਹੈ, ਮੇਰਾ ਹਰ ਕਿਸੇ ਦਾ ਅਲੱਗ-ਅਲੱਗ ਸਿਸਟਮ ਹੁੰਦਾ ਹਨਾ, ਮੇਰਾ ਇਹ ਆ, ਤਾਂ ਹੁਣ ਤੁਹਾਡਾ ਪਤਾ ਨਹੀਂ ਗਾਇਸ ਕੀ ਹੋਊਗਾ। ਗਾਇਸ ਠੰਡੀ ਬਹੁਤ ਆ ਲੱਸੀ ਤੇ ਪਰ ਫਿਰ ਵੀ ਆਪਾਂ ਸਾਰੀ ਪੀ ਜਾਣੀ ਹੈ ਲੱਸੀ, ਇੰਨੀ ਕੁ ਜ਼ਿਆਦਾ ਸੰਘਣੀ ਨਾ ਗਾਇਸ ਲੱਸੀ। ਇਹ ਦੂਸਰੀ ਹੈ ਗਾਇਸ, ਇਹ ਚਟੂਰੇ ਵਾਲੀ, ਮੈਨੂੰ ਕਹਿਣਾ ਨਹੀਂ ਆਉਂਦਾ ਹੈਗਾ, ਚਟੂਰੇ ਵਾਲੀ ਲੱਸੀ ਜਿਹੜੀਆਂ ਲੇਡੀਜ਼ ਪਹਿਲਾਂ ਨਹੀਂ ਬਣਾਉਂਦੀਆਂ ਹੁੰਦੀਆਂ ਸੀਗੀਆਂ, ਮਧਾਣੀ ਨਾਲ ਬਣੀ ਹੋਈ ਹੈ ਗਾਇਸ, ਉਹ ਵਾਲੀ ਲੱਸੀ ਆ ਤੇ ਬਹੁਤ ਵਧੀਆ ਵਾ ਟੇਸਟ ਵੀ ਇਹਦਾ, ਤੇ ਥੋੜਾ ਹੈਲਪ ਵੀ ਕਰਦੀ ਆ ਆਪਾਂ ਨੂੰ, ਥੋੜਾ ਐਨਰਜੀ ਵੀ ਮਿਲਦੀ ਆ। ਤੇ ਗਾਇਸ ਮਿਲਦੇ ਆ ਫਿਰ ਆਪਾਂ ਟੈਰਿਸ ਤੇ, ਕਰਦੇ ਹਾਂ ਗੱਲ ਤੁਹਾਡੇ ਨਾਲ, ਤੁਹਾਨੂੰ ਦਿਖਾਉਂਦੇ ਹਾਂ ਐਕਟੀਵਿਟੀ ਟੈਰਿਸ ਦੀ। ਤੇ ਠੀਕ ਹੈ।
ਆਪਾਂ ਕੋਠੇ ਤੇ ਆ ਗਏ ਆ ਟੈਰੇਸ ਤੇ ਘੁੰਮਣ ਲਈ ਤੇ ਡੋਸਨ ਨੂੰ ਘੁਮਾਉਣਾ ਹੈ ਕਿ ਸ਼ਾਮ ਦੇ ਟਾਈਮ ਡੋਸਨ ਦਾ ਬਾਹਰ ਗੇੜਾ ਲਵਾਈਦਾ ਏ। ਬਹੁਤ ਹੈਪੀ ਰਹਿੰਦੀ ਹੈ ਟੈਰੇਸ ਤੇ ਘੁੰਮ ਕੇ। ਦੇਖੋ ਗਾਇਸ, ਸ਼ਾਮ ਹੋ ਚੁੱਕੀ ਆ। ਦੇਖੋ, ਉਹ ਕਾਂ ਬੋਲ ਰਹੇ ਆ, I think ਕਾਂ ਨਹੀਂ, ਸੌਰੀ, ਚਿੜੀਆਂ। ਦੇਖੋ, ਈਵਨਿੰਗ ਦਾ ਟਾਈਮ ਆ ਤੇ ਦੇਖੋ ਵਿਊ ਗਾਇਸ ਸ਼ਾਮ ਦਾ। ਤੇ ਇੱਕ ਗਾਇਸ ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਕਿ ਸਾਡੇ ਗਵਾਂਢੀ ਆ, ਉੱਦਾਂ ਆਣੀ ਜਾਣੀ ਹੈਗੀ ਆ ਸਾਡੀ ਵਾਧੂ। ਉਹ ਵਲੌਗ ਵੀ ਦੇਖਣਗੇ ਗਾਇਸ, ਉਹਨਾਂ ਦੀ ਚੁਗਲੀ ਹੈ ਵੈਸੇ ਤਾਂ। ਦੇਖੋ ਗਾਇਸ, ਉਹਨਾਂ ਦੇ ਲੱਗੇ ਹੋਏ ਆ ਕੱਦੂ, ਦੂਸਰੇ ਲੌਕੀ ਵਾਲੇ। ਲੌਕੀ ਲੱਗੀ ਹੋਈ ਹੈ ਗਾਇਸ ਬਹੁਤ ਜ਼ਿਆਦਾ, ਪਰ ਗਾਇਸ ਦਿੰਦੇ ਨਹੀਂ ਹੈਗੇ। ਪੱਕ ਰਹੀਆਂ ਨੇ ਉਹਨਾਂ ਦੀਆਂ ਲੌਕੀਆਂ। ਦੇਖੋ ਸਾਹਮਣੇ, ਉਹ ਦੇਖੋ ਗਾਇਸ, ਕਿੰਨੀਆਂ ਲੌਕੀਆਂ ਲੱਗੀਆਂ ਹੋਈਆਂ। ਬਹੁਤ ਲੌਕੀਆਂ ਲੱਗੀਆਂ ਹੋਈਆਂ ਇੱਧਰ। ਦੇਖੋ ਗਾਇਸ, ਥੋੜ੍ਹੀਆਂ ਹਾਈਡ ਕੀਤੀਆਂ ਹੋਈਆਂ ਉਹਨਾਂ ਨੇ, ਪਰ ਦਿੰਦੇ ਨਹੀਂ ਹੈਗੇ। ਪੱਕ ਜਾਂਦੀਆਂ ਪਰ ਕਿਸੇ ਨੂੰ ਦਿੰਦੇ ਨਹੀਂ ਹੈਗੇ। ਤੇ ਬਾਕੀ ਗਾਇਸ ਡੋਸਨ ਦਾ ਵੀ ਧਿਆਨ ਰੱਖਣਾ ਹੈ ਕਿਉਂਕਿ ਬੱਚੇ ਦਾ ਕੋਈ ਪਤਾ ਨਹੀਂ ਹੁੰਦਾ ਕਿੱਧਰ ਚੱਲ ਜਾਣਾ ਹੈ। ਤਾਂ ਦੇਖੋ ਡੋਸਨ, ਡੋਸਨ ਬੇਬੀ, ਡੋਸਨ, ਹਾਈ ਕਰੋ, ਹਾਈ ਡੋਸਨ, ਹਾਈ ਡੋਸਨ ਜਾਨੂ, ਹਾਈ। ਓ ਓ ਡੋਸਨ, ਓਏ ਡੋਸਨ, ਡੋਸਨ, ਡੋਸਨ ਜਾਨੂ, ਡੋਸਨ ਬੇਬੀ, ਡੋਸਨ ਜਾਨੂ, ਰੋਜ਼ ਡੋਸਨ, ਡੋਸਨ। ਗਾਇਸ, ਡੋਸਨ ਥੋੜਾ ਸਮਾਈਲ ਕਰ ਰਹੀ ਹੈ ਕਿਉਂਕਿ ਸੰਗ ਰਹੀ ਹੈ। ਜਦੋਂ ਕੈਮਰਾ ਔਨ ਕਰਦੀ ਹੈ ਗਾਇਸ, ਸੰਗਦੀ ਰਹਿੰਦੀ ਹੈ ਡੋਸਨ। ਤਾਂ ਕਰਕੇ ਗਾਇਸ ਕੋਈ ਐਕਟੀਵਿਟੀ ਨਹੀਂ ਕਰ ਰਹੀ ਹੈ ਡੋਸਨ ਬੇਬੀ। ਦੇਖੋ, ਕਿਉਂਕਿ ਸੰਗਦੀ ਹੈ ਗਾਇਸ ਡੋਸਨ। ਡੋਸਨ, ਹਾਈ ਕਰੋ, ਹਾਈ। ਆ ਦੇਖੋ, ਹੁਣ ਸਮਾਈਲ ਕਰ ਰਹੀ ਹੈ ਥੋੜੀ ਜਿਹੀ। ਕਿ ਨਾ ਗਾਇਸ, ਇਹਨੂੰ ਪਤਾ ਹੈ, ਪਹਿਲਾਂ ਜਦੋਂ ਥੋੜੀ ਜ਼ਿਆਦਾ ਛੋਟੀ ਹੁੰਦੀ ਸੀ ਨਾ, ਤੇ ਇਹ ਜਦੋਂ ਵੀਡੀਓਜ਼ ਬਣਾਉਂਦੇ ਸੀ, ਫਲੈਸ਼ ਜਗਣ ਲੱਗ ਜਾਂਦੀ ਸੀ ਤੇ ਡੋਸਨ ਨਾ ਹੱਸਣ ਲੱਗ ਜਾਂਦੀ ਸੀ, ਪੂਰੀ ਫੁੱਲ ਸਮਾਈਲ ਕਰਦੀ ਹੁੰਦੀ ਸੀ। ਤੇ ਹੁਣ ਦੇਖੋ ਗਾਇਸ, ਸੰਗਣ ਲੱਗ ਗਈ ਹੈ। ਡੋਸਨ, ਪਾਰੀ ਕਰ ਦੋ, ਪਾਰੀ।
ਗਾਇਸ, ਆਪਣਾ ਤੰਦੂਰ ਤਪ ਚੁੱਕਿਆ ਹੈ ਤੇ ਆਪਾਂ ਅੱਜ ਬੈਂਗਣ ਦਾ ਭੜਥਾ ਬਣਾਉਣ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਆ ਗਾਇਸ। ਉਹ ਆਪਾਂ ਤੰਦੂਰ ਤੇ ਹੀ ਬਣਾ ਲੈਣਾ, ਐਡਜਸਟ ਕਰ ਲੈਣਾ ਹੈ। ਦਿਖਾਉਂਦੇ ਆ ਗਾਇਸ ਤੁਹਾਨੂੰ, ਆਪਣਾ ਭੜਥਾ ਭੁੰਨਿਆ ਜਾ ਰਿਹਾ ਹੈ, ਦੇਖੋ। ਦੇਖੋ ਗਾਇਸ, ਬਾਰਿਸ਼, ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਗਾਇਸ। ਦੇਖੋ, ਸਾਰੇ ਪਾਣੀ ਭਰ ਚੁੱਕਿਆ ਵਾ। ਦੇਖੋ ਗਾਇਸ, ਬਹੁਤ ਔਖਾ ਹੋ ਰਿਹਾ ਹੈ ਜਾਨਵਰਾਂ ਲਈ, ਜਿਹੜੇ ਵਿਚਾਰੇ ਬਾਹਰ ਨਿਕਲ ਕੇ ਰੋਟੀ ਪਾਣੀ ਖਾਂਦੇ ਨੇ ਹਨਾ, ਆਪਣਾ ਚੋਗਾ ਚੁਗਦੇ ਨੇ। ਹੁਣ ਵਿਚਾਰੇ ਸੁੱਕ ਕੇ ਬੈਠੇ ਹੋਣੇ ਆ ਕਿਸੇ ਪਾਸੇ। ਗਾਇਸ, ਵਲੌਗ ਦੀ ਐਂਡਿੰਗ ਕਰਨ ਲੱਗੇ ਆ। ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਆ ਗਾਇਸ ਨੈਕਸਟ ਵਲੌਗ ਦੇ ਵਿੱਚ।